ਉਧਰ ਹੱਥ ਬੂਹੇ ਵੱਲ। ਤੁਹਾਡੇ ਪਿੱਛੇ ਵੀ ਬੂਹਾ ਹੈ ਵੱਡਿਆ।
ਹਾਂਜੀ, ਕੀ ਨਾਂ ਜੀ?
ਅਮਰਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਕੱਲਾ ਪਿੰਡ।
ਜੋ ਵਾਰਦਾਤ ਹੋਈ ਹੈ, ਕੀ ਕਾਰਨ ਤੇ ਕੀ ਸਾਰਾ ਮਸਲਾ ਹੈ ਜੀ?
ਇਹ ਭਾਜੀ ਲਾਗੇ ਗਵਾਂਢੀਆਂ ਦਾ ਮੋਟਰਸਾਈਕਲ ਹੋਇਆ ਚੋਰੀ।
ਹਾਂਜੀ।
ਚੋਰੀ ਹੋਇਆ ਵਾ ਤੇ ਲਾਗੋਂ ਅਸੀਂ ਕੈਮਰੇ ਚੈੱਕ ਕਰਾਏ ਆ।
ਹਾਂਜੀ।
ਕੈਮਰੇ ਚੈੱਕ ਕਰਾਏ ਉਹਨਾਂ ਦੇ, ਮੈਂ ਕੈਮਰੇ ਚੈੱਕ ਕਰਾ ਕੇ ਇਹ ਮੁੜ ਕੇ ਕੀ ਨਾਲੇ ਦਾ ਉਹਨੂੰ ਮੁੰਡਿਆਂ ਨੇ ਨਾ ਬੰਦੇ ਸੱਦੇ ਬਾਹਰਲੇ।
ਹਾਂਜੀ।
ਬਾਹਰਲੇ ਬੰਦੇ ਸੱਦੇ, ਉਹ ਮੁੰਡੇ ਸੁੱਟ ਕੇ ਲੈ ਗਏ ਆ।
ਹਾਂਜੀ।
ਬੰਦੇ ਸੁੱਟ ਕੇ ਲੈ ਗਏ, ਮੁੜ ਕੇ ਮੁੰਡੇ ਸਾਰੇ ਪਿੰਡ ਦੇ ਪੈ ਗਏ ਆ ਵੀ ਇਹ ਕੌਣ ਹੁਣ ਪਿੰਡ ਦੇ ਆਣ ਕੇ ਇਸ ਤਰ੍ਹਾਂ ਸੁੱਟ ਕੇ ਲੈ ਜਾਣ।
ਜਦੋਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਤੁਹਾਡੇ ਮੁੰਡੇ ਦਾ ਆਇਆ ਵਿੱਚ ਕੋਈ?
ਨਾ, ਸਾਡੇ ਮੁੰਡੇ ਦਾ ਕੁਛ ਨਹੀਂ, ਸਾਡਾ ਮੁੰਡਾ ਘਰ ਹੀ, ਸਾਡੇ ਬੰਦੇ ਨਹੀਂ ਇਹਨਾਂ ਸੱਦੇ, ਸਾਡੇ ਬੰਦੇ ਗਏ ਨਹੀਂ, ਸਾਡੇ ਬੰਦੇ ਨਹੀਂ ਇਹਨਾਂ ਸੱਦੇ ਤੇ ਬੰਦੇ ਗਏ ਨਹੀਂ, ਜਨਾਨੀਆਂ ਨੂੰ ਸੱਦੇ, ਜਨਾਨੀਆਂ ਗਈਆਂ।
ਅੱਜ ਜਿਹੜਾ ਤੁਹਾਡੇ ਘਰੇ ਨੁਕਸਾਨ ਹੋਇਆ ਵਾ, ਇਹ ਕੀ ਸਾਰਾ ਕਾਰਨ ਹੈ ਜੀ?
ਇਹ ਕਾਰਨ ਹੋਇਆ ਵਾ, ਇਹਨਾਂ ਸੱਦੇ ਲਾਮ ਦੇ ਬੰਦੇ ਦੀਨੇਵਾਲ ਦੇ।
ਹਾਂਜੀ।
ਦੀਨੇਵਾਲ ਦੇ ਬੰਦੇ ਸੱਦੇ, ਉਹ ਮੁੰਡੇ ਸੁੱਟ ਕੇ ਲੈ ਗਏ। ਹਾਂ, ਸਾਡੇ ਸਾਰੇ ਪਰਿਵਾਰ ਅਸੀਂ ਉੱਥੇ ਡਏ ਆ ਵੀ ਚੱਲ ਇਸ ਤਰ੍ਹਾਂ ਕਿਉਂ ਕਰਦੇ ਜੋ, ਕੋਈ ਨਹੀਂ ਮੋਟਰਸਾਈਕਲ ਸਾਰੇ ਜਣੇ ਰਲ ਕੇ ਭਰ ਦਿੰਨੇ ਆ।
ਹਾਂਜੀ।
ਇਹਨਾਂ ਨੇ ਕੀ ਕੀਤਾ ਵਾ ਵੀ ਨਹੀਂ, ਇਹ ਕੰਮ ਨਹੀਂ ਹੋਣਾ। ਇਹਨਾਂ ਨੇ ਲਾ ਕੇ ਉਹਨਾਂ ਨੂੰ ਬੰਦਿਆਂ ਨੂੰ ਪਹਿਲਾਂ ਮੁੰਡੇ ਚਕਾਤੇ ਆ, ਮੁੰਡੇ ਚਕਾ ਕੇ ਮੁੜ ਕੇ ਉਹਨਾਂ ਨੂੰ ਬਾਹਰ ਕੁੱਟ ਮਾਰ ਕੀਤੀ ਬਹੁਤ ਜ਼ਿਆਦੀ। ਮੁੜ ਕੇ ਇੱਥੇ ਹੀ ਲਾਹੁਣ ਆ ਗਏ ਆ। ਫਿਰ ਉਹਨਾਂ ਪਿੰਡ ਨੇ ਸਾਰਿਆਂ ਨੇ ਉਹਨਾਂ ਮੁੰਡਿਆਂ ਨੂੰ ਆਖਿਆ।
ਜਿਹਦੀ ਕੁੱਟਮਾਰ ਹੋਈ, ਉਹ ਤੁਹਾਡਾ ਕੀ ਲੱਗਦਾ ਜੀ?
ਉਹ ਸਾਡੇ ਵੀ ਇੱਧਰ ਲੱਗਦਾ ਸਰੀਕੇ ਚੋਂ ਹੀ ਆ ਸਾਡੇ ਚੋਂ।
ਠੀਕ ਹੈ ਜੀ।
ਹਾਂਜੀ, ਮੁੜ ਕੇ ਕੀ ਨਾਲੇ ਦਾ ਚਲ ਗਏ ਆ, ਚਲ ਗਏ ਆ ਤਾਂ ਸਾਡੇ ਘਰ ਆਣ ਕੇ ਮੁੜ ਕੇ ਉਹਨਾਂ, ਮੈਂ ਕੋਠੇ ਤੇ ਚੜੀ ਆ, ਕਬੂਤਰ ਡਈ ਆ ਮੈਂ ਬਾਉਣ, ਕਬੂਤਰ ਬਾਉਣ ਡਈ ਆ।
ਹਾਂਜੀ।
ਮੈਂ ਇਹਨਾਂ ਦੀ ਆਵਾਜ਼ ਸੁਣ ਕੇ ਮੈਂ ਨਹੀਂ ਆ ਵੀ ਰੌਲਾ ਬੜਾ ਪੈਣ ਡਿਆ ਜੋ, ਤੇ ਜਾਪਦੇ ਆਪਣੇ ਤੇ ਬੰਦੇ ਆ ਗਏ ਜੋ। ਮੈਂ ਮੁੜ ਕੇ ਰੌਲਾ ਪਾਤਾ ਬਹੁਤ ਜ਼ਿਆਦੀਆਂ, ਮੈਂ ਦਵਾਈਆਂ ਪਾਈਆਂ, ਗੋਲੀਆਂ ਉਹਨਾਂ ਇੰਨੀਆਂ ਚਲਾਈਆਂ, ਇੰਨੀਆਂ ਚਲਾਈਆਂ, ਇੱਕ ਜਣੇ ਨੇ ਗੋਲੀਆਂ ਇਕੱਠੀਆਂ ਕਰ ਲਈਆਂ।
ਹਾਂਜੀ।
ਇੱਕ ਜਣੇ ਨੇ ਗੋਲੀਆਂ ਇਕੱਠੀਆਂ ਕਰ ਲਈਆਂ। ਮੈਂ ਬਹੁਤ ਰੌਲਾ ਪਾਇਆ, ਮੇਰੀ ਕਿਸੇ ਨੇ ਨਹੀਂ ਸੁਣੀ। ਘਰ ਵਾਲਾ ਮੇਰਾ ਉਧਰ ਵਪਾਰੀ ਆਏ, ਉਹ ਡੰਗਰ ਵਿਖਾਉਣ ਡਏ ਨੇ। ਸਾਡੇ ਘਰ 'ਚ ਕੋਈ ਜੀ ਨਹੀਂ ਹੋਰ, ਇਹੋ ਹੀ ਮੇਰਾ ਘਰ ਵਾਲਾ ਹੀ ਤੇ ਮੈਂ ਵਾਂ, ਤੇ ਨਹੁੰ ਮੇਰੀ ਅੰਦਰ ਲੀੜੇ ਪਾਉਣ ਡਈ ਪੋਤਰੀ ਮੇਰੀ ਨੂੰ। ਤੇ ਮੈਂ ਬਹੁਤ ਜ਼ਿਆਦਾ ਰੌਲਾ ਪਾਇਆ ਤੇ ਸਾਡਾ ਬਹੁਤ ਨੁਕਸਾਨ ਕਰਕੇ ਗਏ।
ਹਾਂਜੀ।
ਨਿਰਮਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕੱਲਾ ਜੀ।
ਜੋ ਵਾਰਦਾਤ ਹੋਈ ਹੈ ਜੀ, ਕੀ ਸਾਰਾ ਮਾਮਲਾ ਤੇ ਕੀ ਗੱਲਬਾਤ?
ਮਾਮਲਾ ਇਹ ਹੈ ਜੀ, ਇੱਥੇ ਨਾ ਬੇਟੀ ਦੀ ਸ਼ਾਦੀ ਲੱਗੇ, ਉਹਨਾਂ ਦਾ ਮਾਮਾ ਆਇਆ ਸੀ ਤੇ ਉਹਦਾ ਨਾ ਚੁੱਕਿਆ ਗਿਆ ਮੋਟਰਸਾਈਕਲ।
ਹਾਂਜੀ। ਹਾਂਜੀ।
ਮੋਟਰਸਾਈਕਲ ਚੁੱਕਿਆ ਗਿਆ, ਇਹਨਾਂ ਕੱਲ੍ਹ ਦਰਖਾਸਤ ਵੀ ਦਿੱਤੀ ਹੈ।
ਹਾਂਜੀ।
ਤੇ ਦਰਖਾਸਤ ਦਿੱਤੀ ਤੇ ਕੈਮਰੇ ਕਢਾਏ, ਕੋਈ ਕੈਮਰੇ ਕੋਈ ਨਹੀਂ ਆਇਆ।
ਹੂੰ ਹੂੰ।
ਫਿਰ ਇਹਦਾ ਜਿਹੜਾ ਮਾਮਾ ਵਾ ਨਾ, ਉਹਨੇ ਕੋਈ ਡੀਣੇ ਵਾਲ ਤੋਂ ਤੇ ਕੁਛ ਧਾੜਾਂ ਤੋਂ ਸਵੇਰੇ ਜਿਹੜੇ ਬੰਦੇ ਗੁੰਡੇ ਨੇ ਭੇਜੇ।
ਹੂੰ ਹੂੰ।
ਉਹ ਸਵੇਰੇ ਇੱਕ ਮੁੰਡਾ ਜਾਸਾ ਉਹਨੂੰ ਲੈ ਕੇ ਚੁੱਕ ਕੇ, ਇੱਕ ਮੁੰਡਾ ਉੱਧਰਲੇ ਬੰਨੇ ਉਹਨੂੰ ਲੈ ਕੇ, ਦੋਵਾਂ ਨੂੰ ਚੁੱਕ ਕੇ।
ਹੂੰ ਹੂੰ।
ਜਦੋਂ ਚੁੱਕ ਕੇ ਲੈ ਗਏ ਤੈਨੂੰ ਪਿੰਡ ਦੇ ਮੁੰਡੇ ਆਖਿਆ ਵੀ ਯਾਰ ਇਹ ਬੰਦੇ ਲੈ ਗਏ ਚੁੱਕ ਕੇ। ਮੁੜ ਕੇ ਫਿਰ ਉਹਨਾਂ ਨੂੰ ਉਹਨਾਂ ਖੜ ਕੇ ਰੋਹੀ ਤੇ ਕੁੱਟਿਆ, ਰੋਹੀ ਤੇ ਕੁੱਟ ਕੇ ਜੇ ਵਾਪਸ ਲੈ ਆਇਆ ਨਾ ਇੱਥੇ, ਫਿਰ ਜਦੋਂ ਤਾਰਿਆ ਤੇ ਫਿਰ ਇੱਥੇ ਉਹਨੇ ਮੁੰਡੇ ਕੁੱਟਣ ਡੈ ਪਏ ਉਹ।
ਹਾਂਜੀ।
ਤੇ ਫੇਰ ਜਿਹੜੇ ਮੁੰਡੇ ਲਾਗੇ ਪਏ ਪੂਏ ਉਹਨਾਂ ਨੂੰ ਵੀ ਤੁਸੀਂ ਤਾਂ ਬੰਦੇ ਸਾਡੇ ਮਾਰ ਚੱਲੇ ਜੀ।
ਉਹ ਜਿਹੜਾ ਮੋਟਰਸਾਈਕਲ ਚੋਰੀ ਹੋਇਆ, ਉਹ ਤੁਹਾਡਾ ਨਾਂ ਲੱਗਦਾ ਸੀ ਤੁਹਾਡਾ ਜੀ?
ਨਹੀਂ ਜੀ, ਕੋਈ ਸਾਡਾ ਨਾਂ ਨਹੀਂ ਲੱਗਦਾ, ਕੋਈ ਨਹੀਂ, ਇਹ ਵੀ ਕੋਈ ਗੱਲ ਨਹੀਂ। ਸਾਡਾ ਗੁਆਂਢ ਮੱਥਾ ਵਿਆਹ ਵੀ ਅਸੀਂ ਕੱਲ੍ਹ ਗਏ ਆ, ਕੋਈ ਚੱਕਰ ਨਹੀਂ। ਇਹਨੂੰ ਬਸ ਉਹ ਮਾਮੇ ਦਾ ਮੋਟਰਸਾਈਕਲ ਗਵਾਚਾ, ਮਾਮੇ ਉਹਦੇ ਨੂੰ ਗੁੰਡੇ ਭੇਜਦੇ ਆ।
ਹਾਂਜੀ, ਜਦੋਂ ਗੁੰਡੇ ਆਏ ਕੀ ਉਹ ਵਾਰਦਾਤ ਕਰਕੇ ਗਿਆ ਜੀ ਕੀ?
ਇਹ ਵਾਰਦਾਤ ਜੀ ਪਹਿਲੋਂ ਤਾਂ ਉੱਧਰ ਹੈਗਾ ਫੌਜੀ ਸਾਹਿਬ ਦਾ ਘਰ, ਉਹਦਾ ਤੋੜ ਭੰਨ ਆਏ ਸਾਰੇ।
ਹਾਂਜੀ ਹਾਂਜੀ
ਉਹ ਤੋਂ ਬਾਅਦ ਚ ਆ ਗਏ ਆਪਣੇ ਘਰ। ਅਸੀਂ ਕੋਈ ਨਹੀਂ ਘਰ, ਮੇਰੇ ਘਰ ਦੀ ਤੇ ਮੈਂ ਇੱਕ ਮੁੰਡਾ ਵਪਾਰੀ ਆਇਆ ਮਗਰ ਗਾਵਾਂ ਡਿਆ ਵਿਖਾਉਣ।
ਹਾਂਜੀ।
ਦਰਵਾਜ਼ਾ ਸਾਡਾ ਇੱਦਾਂ ਬੰਦ ਸੀ। ਪਹਿਲੋਂ ਉਹਨਾਂ ਆਉਂਦਾ ਬੂਹੇ ਵੜਦੇ, ਫਿਰ ਫਾਇਰ ਕੀਤੇ ਆ ਬਹੁਤ ਜ਼ਿਆਦਾ। ਸਾਡੀ ਪੋਤਰੀ ਹੋਈ ਵਿਚਾਰ ਭੱਜ ਗਿਆ ਤਾਂ ਨਹੁੰ ਸਾਡੀ ਨੇ ਅੰਦਰ ਖਿੱਚ ਲਈ ਤੇ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ।
ਠੀਕ ਹੈ।
ਵੇਖ ਲਓ ਤੁਸੀਂ ਸਾਹਮਣੇ ਵੀ ਬਹੁਤ ਜ਼ਿਆਦਾ ਗੁੰਡਾਗਰਦੀ ਧੱਕਾ, ਚੌਂ ਘਰਾਂ 'ਚ ਬੂਹੇ ਵੱਢ ਕੇ ਗਏ ਜੀ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਈ ਇਹਨਾਂ ਵੀ ਜਿਹੜੇ ਹੱਕ ਦੀ ਹੱਕ ਚੋਂ ਗੁੰਡਾਗਰਦੀ ਤੇ ਪੂਰੀ ਨਕੇਲ ਪੈਣੀ ਚਾਹੀਦੀ। ਇਹਦਾ ਤਾਂ ਕੱਲ੍ਹ ਨੂੰ ਕਿਸੇ ਦੇ ਬੱਚੇ ਮਾਰ ਜਾਣਗੇ, ਤਾਂ ਬੱਚੇ ਮਾਰ ਤੋਂ ਹੱਕ ਛੱਡੇ ਵੀ ਕੋਈ ਕਸਰ ਨਹੀਂ ਜੀ।
ਹਾਂਜੀ।
ਗੋਲੀਆਂ ਚਲਾ ਕੇ ਬੂਹੇ ਵੱਢ ਗਏ ਆ, ਸਭ ਕੁਛ। ਦੱਸੋ ਗਰੀਬ ਬੰਦੇ ਕਿੱਥੋਂ ਇਹਨਾਂ ਦੇ ਬੂਹੇ ਲਾਉਣਗੇ, ਕੀ ਕਿੱਥੋਂ ਕਰਨਗੇ, ਤੇ ਮਾਤੜ ਬੰਦੇ ਕਿੱਥੋਂ ਇਹਨਾਂ ਨੂੰ ਹੋਣਗੇ? ਪ੍ਰਸ਼ਾਸਨ ਦੇ ਸਾਨੂੰ ਵੀ ਸਾਨੂੰ ਹੱਕ ਦਾ ਹੱਕ ਮਿਲ ਜਾਂਦਾ, ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ। ਜਿਹੜਾ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਬੰਦ ਹੋਣੀ ਚਾਹੀਦੀ ਆ। ਜੇ ਸਰਕਾਰ ਹੈ, ਸਰਕਾਰ ਦੀ ਕੋਈ ਸੁਣਦਾ ਨਹੀਂ, ਗੁੰਡਾਗਰਦੀ ਸ਼ਰੇਆਮ ਹੋਣ ਡਈ ਹੈ ਜੀ। ਉਹਨਾਂ ਕੋਲ ਪਿਸਟਲ ਹੀ ਗੰਨ ਆ ਸਾਰੇ, ਹੁਣ ਸਭ ਕੁਛ ਜੋ ਮਰਜ਼ੀ ਕੱਢ ਕਢਾ ਕੇ ਵੇਖਣ, ਸਭ ਕੁਛ ਦੀਦਾ ਵਿੱਚ।
ਠੀਕ ਹੈ।
ਫਿਰ ਸਾਡੇ ਕੋਈ ਮੁੰਡੇ ਦਾ ਰੋਲ ਨਹੀਂ ਵਿੱਚ, ਕੋਈ ਬੰਦਾ ਸਾਡਾ ਮੁੰਡਾ ਅਮਲੀ ਨਹੀਂ, ਚਾਹੇ ਕੋਈ ਇਹੋ ਜਿਹਾ, ਚਾਹੇ ਕੋਈ ਹੋਵੇ ਚੋਰ
ਹਾਂਜੀ।
ਸਿਰਫ।
ਜਸਪ੍ਰੀਤ ਸਿੰਘ ਭਾਜੀ।
ਕਿਹੜਾ ਪਿੰਡ?
ਭਾਈ ਕੱਲਾ ਭਾਈ ਮੈਨੂੰ ਤੇ ਕਾਰਨ ਭਾਜੀ ਮੋਟਰਸਾਈਕਲ ਦਾ ਇਹਨਾਂ ਦਾ ਕੋਈ ਸਾਨੂੰ ਤੇ ਕਿਸੇ ਗੱਲ ਦਾ ਪਤਾ ਵੀ ਨਹੀਂ।
ਜੋ ਵਾਰਦਾਤ ਹੋਈ ਕੀ ਸਾਰਾ ਕਾਰਨ ਹੈ?
ਮੈਂ ਤੇ ਉੱਦਾਂ ਹੀ ਇੱਧਰ ਨੂੰ ਲੰਘਿਆ ਵਾਂ ਤੇ ਇਹਨਾਂ ਨੇ ਡੱਕ ਲਿਆ ਇੱਥੇ, ਵੀਡੀਓ ਵਿਖਾਉਣ ਡਿਆ ਪਿਆ, ਆਂਦੇ ਵੀਡੀਓ 'ਚ ਵੇਖੀ ਵੀ ਇਹ ਬੰਦਾ ਕੋਈ ਤੈਨੂੰ ਇਹਨੂੰ ਪਛਾਣਦਾ ਵਾ ਤੂੰ?
ਹਾਂਜੀ।
ਤੇ ਮੈਂ ਵੀ ਨਹੀਂ, ਮੈਂ ਤੈਨੂੰ ਪਛਾਣਦਾ ਨਹੀਂ।
ਅੱਛਾ ਜੀ।
ਤਾਂ ਉਹ ਗੱਡੀ ਵਾਲੇ ਇਹਨਾਂ ਮੁੰਡੇ ਮੰਡੇ ਜਿਹੜੇ ਸੱਦੇ ਸੀ, ਉਹ ਬਦੋ ਬਦੀ ਸਾਨੂੰ ਗੱਡੀ 'ਚ ਪਾ ਕੇ ਲੈ ਗਏ ਆ।
ਠੀਕ
ਪਹਿਲਾਂ ਮੈਨੂੰ ਚੁੱਕਿਆ, ਮੇਰੇ ਮਗਰ ਇਹਨੂੰ ਚੁੱਕ ਲਿਆ ਵਾ ਤੇ ਉੱਥੇ ਮੁੜ ਕੇ ਰੋਹੀ ਤੇ ਖੜ ਕੇ ਉਹਨਾਂ ਕੁੱਟਮਾਰ ਕੀਤੀ ਆ ਤੇ ਸੰਦ ਸੁੰਦ ਵਿਖਾਉਂਦੇ ਸੀ, ਮੁੰਡੇ ਨੂੰ ਡਰਾਉਂਦੇ ਸੀ, ਆਂਦੇ ਗੋਲੀ ਮਾਰ ਦੇਣੀ, ਐ ਕਰ ਦੇਣਾ, ਜੋ ਕਰ ਦੇਣਾ ਜੇ।
ਠੀਕ। ਅੱਛਾ ਜੀ। ਮੁੰਡਿਆਂ ਨੂੰ ਉਹਨਾਂ ਦੇ ਕੋਲ ਪਿਸਤੌਲ ਵੀ?
ਹਾਂਜੀ, ਪਿਸਤੌਲ ਵੀ ਆਂਦੇ, ਜੇ ਤੂੰ ਕਿਸੇ ਨੂੰ ਦੱਸਿਆ ਤੇ ਅਸੀਂ ਐਂ ਗੋਲੀ ਮਾਰ ਦਾਂਗੇ ਤੈਨੂੰ, ਐਂ ਕਰ ਨਹੀਂ ਵਿੱਚ
ਹਾਂਜੀ।
ਮੇਰਾ ਨਾਮ ਹੁਸਨਪ੍ਰੀਤ ਸਿੰਘ ਹੈ ਭਾਈ, ਮੇਰਾ ਪਿੰਡ ਕੱਲਾ ਹੈ ਜੀ।
ਕਿਹੜਾ ਪਿੰਡ ਹੈ ਜੀ? ਇਹ ਜੋ ਲੜਾਈ ਹੋਈ ਕੀ ਕਾਰਨ ਤੇ ਕੀ ਸਾਰਾ ਮਸਲਾ ਹੈ ਜੀ?
ਕਾਰਨ ਲੜਾਈ ਦਾ ਸਰ ਸਾਨੂੰ ਪਤਾ ਨਹੀਂ, ਮੈਂ ਤੇ ਨਜਾਇਜ਼ ਰਗੜਿਆ ਗਿਆ। ਮੈਨੂੰ ਤੇ ਚਾਰ ਪੰਜ ਜਾਣੇ ਮੁੰਡੇ ਆਏ ਆ, ਇਹ ਆਹ ਲੱਦ ਕੇ ਉੱਦਾਂ ਲੈ ਗਏ ਆ।
ਲੱਦ ਕੇ ਉੱਦਾਂ ਹੀ ਲੈ ਗਏ ਆ।
ਹਾਂਜੀ
ਕੋ ਗੱਡੀ 'ਤੇ ਸੀ ਤੇ ਕੋ ਚਾਰ ਪੰਜ ਜਾਣੇ ਮੋਟਰਸਾਈਕਲ 'ਤੇ ਸੀ, ਧੱਕੇ ਨਾਲ ਬਹਾ ਕੇ ਲੈ ਗਏ ਆ।
ਹਾਂਜੀ।
ਠੀਕ ਆ, ਕੁੱਟ ਮਾਰ ਬਹੁਤ ਕੀਤੀ।
ਕੁੱਟ ਮਾਰ ਬਹੁਤ ਕੀਤੀ।
ਇੱਧਰ ਲੈ ਗਏ ਆ ਆਪਣੇ ਬਾਬੇ ਮੱਲੇ ਵਾਲੀ ਰੋਹੀ 'ਤੇ, ਉੱਥੇ ਜਾ ਕੇ ਪੁੱਠਾ ਕਰ ਲਿਆ ਆ ਤੇ ਬਹੁਤ ਜ਼ਿਆਦਾ ਕੁੱਟਿਆ ਵਾ।
ਹਾਂਜੀ। ਤੁਹਾਡੀ ਕੁੱਟਮਾਰ ਹੋਈ ਹੈ ਜੀ?
ਹਾਂਜੀ, ਬਹੁਤ ਜ਼ਿਆਦਾ ਕੁੱਟਿਆ। ਮੈਂ ਤਾਂ ਨਜਾਇਜ਼ ਭਾਜੀ, ਮੈਨੂੰ ਤਾਂ ਕਿਸੇ ਗੱਲਬਾਤ ਦਾ ਵੀ ਨਹੀਂ ਪਤਾ, ਕਿਸੇ ਗੱਲ ਦਾ ਨਹੀਂ ਪਤਾ ਮੈਨੂੰ, ਕੋਈ ਮੋਟਰਸਾਈਕਲ ਦਾ ਨਾ ਵਿਆਹ ਦਾ, ਕੋਈ ਕੁਛ ਵੀ ਨਹੀਂ ਪਤਾ ਮੈਨੂੰ।
ਜਿਹੜੀ ਵਾਰਦਾਤ ਹੋਈ ਹੈ ਉਹ ਕੁੱਟਮਾਰ ਤੋਂ ਬਾਅਦ ਹੋਈ ਹੈ ਜੀ?
ਵਾਰਦਾਤ
ਜਿਹੜੀਆਂ ਗੋਲੀਆਂ ਦੇ ਚਲਾਈਆਂ ਵਾ ਜਾਂ?
ਆਹੋ, ਉਹ ਕੁੱਟਮਾਰ ਤੋਂ ਬਾਅਦ ਚ ਹੋਈ ਆ, ਪਹਿਲਾਂ ਹਾਂ ਕੁੱਟਮਾਰ ਸਾਡੀ ਕਰਤੀ ਹੈ ਨਜਾਇਜ਼ ਭਾਜੀ।
ਅੱਛਾ ਜੀ। ਠੀਕ ਹੈ।
ਕੋਈ ਮਸਲਾ ਨਹੀਂ ਮੇਰਾ, ਮੈਨੂੰ ਪਤਾ ਹੀ ਨਹੀਂ ਆ ਵੀ ਕੀ ਮੋਟਰਸਾਈਕਲ, ਕੋਈ ਵਿਆਹ ਆ ਕਿਸੇ ਦਾ, ਕੋਈ ਚੱਕਰ ਨਹੀਂ, ਮੈਨੂੰ ਇੱਕ ਵੀ ਗੱਲ ਦਾ ਪਤਾ ਨਹੀਂ ਆ।
ਹਾਂਜੀ।
ਠੀਕ ਆ ਭਾਜੀ, ਮੈਨੂੰ ਤਾਂ ਬਹੁਤ ਜ਼ਿਆਦਾ ਕੁੱਟਿਆ ਉਹਨਾਂ ਨੇ, ਮੇਰਾ ਤਾਂ ਪਿੱਛੋਂ ਮਾਸ ਡਾਤਾ, ਇੰਨਾ ਜ਼ਿਆਦਾ ਕੁੱਟਿਆ ਆਵੇ ਗੁੱਟ 'ਤੇ ਵੀ ਸੱਟ ਸੁੱਟ ਲਾਤੀ ਹੈ।
ਠੀਕ।
ਠੀਕ ਹੈ, ਫੋਨ ਫਾਨ ਹੀ ਮੇਰੇ ਤੋਂ ਉਹ ਵੀ ਨਹੀਂ ਮੇਰਾ ਲੱਭਾ ਭਾਜੀ। ਚਲੋ ਬਾਕੀ ਹੁਣ ਕੀ ਕਰ।